ਕੁਝ ਬਲੈਕਮੇਲਰ ਲੱਖਾ ਸਿਧਾਣਾ ਕਾਲਾ ਪਾਣੀ ਮੋਰਚਾ ਲੋਕਾਂ ਨੂੰ ਭੜਕਾ ਰਹੇ ਆ ਕਿ ਤਿੰਨ ਦਸੰਬਰ ਨੂੰ ਜਾ ਕੇ ਉੱਥੇ ਅਸੀਂ ਬੁੱਢੇ ਨਾਲੇ ਦਾ ਜਿਹੜਾ ਦੇ ਪਾਈਪ ਸਾਡੇ ਪੈ ਰਹੇ ਆ, ਉਹ ਬੰਦ ਕਰਨੇ ਆ।
ਪਹਿਲਾਂ ਤਾਂ ਮੈਂ ਇਹ ਸੱਜਣ ਨੂੰ ਇੱਕ ਸੁਨੇਹਾ ਦੇਣਾ ਚਾਹੁੰਦਾ, ਇੱਕ ਜਵਾਬ ਦੇਣਾ ਚਾਹੁੰਦਾ। ਇਹ ਕਹਿੰਦਾ ਕਿ ਲੱਖਾ ਬਲੈਕਮੇਲਰ ਆ, ਕਾਲੇ ਪਾਣੀ ਦਾ ਮੋਰਚਾ ਜਿਹੜਾ ਟੀਮ ਆ ਉਹ ਬਲੈਕਮੇਲਰ ਆ। ਪਰ ਤੂੰ ਧਿਆਨ ਨਾਲ ਸੁਣ ਲਾ, ਤੇਰੇ ਵਰਗੀ ਲੀਰ ਦੀ ਔਕਾਤ ਨਹੀਂ ਵੀ ਲੱਖੇ ਨੂੰ ਖਰੀਦ ਜਾਓਗੇ।
ਲੱਖਾਂ ਬੰਦਾ ਲੈ ਕੇ ਅਸੀਂ, ਇਹ ਲੱਖਾ ਨਹੀਂ, ਇਹ ਇੱਕਾ ਦੁੱਕਾ ਸਿਧਾਣਾ ਹੈ। ਇਹਦੇ ਨਾਲ ਕਿਹੜੇ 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 ਲੋਕ ਆ ਇਹਦੇ ਨਾਲ? ਇਹਨੇ ਬੁੱਢੇ ਨਾਲੇ ਦੇ ਸਿਰਫ ਰਾਜਨੀਤੀ ਕਰ ਰਹੇ ਆ, ਇਹ ਬਲੈਕਮੇਲ ਕਰ ਰਹੇ ਆ। ਡਾਈਂਗ ਇੰਡਸਟਰੀ ਤੋਂ ਇੱਕ ਪੰਜੀ ਨਹੀਂ ਮਿਲਣੀ।
ਉਹ ਡੈਂਗਾਂ ਵਾਲੇ ਨਹੀਂ, ਉਹ ਤੁਸੀਂ ਡੈਂਗਾਂ ਵਾਲੇ, ਤੁਸੀਂ ਡੈਣਾ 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 ਹੁੰਦੀਆਂ ਜਿਹੜੀਆਂ, ਉਹ ਡੈਣਾ ਤੁਸੀਂ ਇਹਨਾਂ ਸਾਡੀਆਂ ਨਸਲਾਂ ਖਾ ਗਈਆਂ, ਸਾਡੇ ਜਵਾਕ ਖਾ ਗਈਆਂ, ਸਾਡੀ ਧਰਤੀ ਖਾ ਗਈਆਂ। ਉਹ ਲਾਹਨਤੀਓ, ਉਹ ਕਹਿੰਦੇ ਉਹਨੇ ਇੱਕ ਕਰਤਾ ਡੈਣ ਵੀ ਛੱਡ ਦਿੰਦੀ ਆ। ਓਏ ਉਹ ਤੁਸੀਂ ਪੰਜਾਬ ਦੇ ਹੋ ਕੇ, ਪੰਜਾਬ ਦਾ ਖਾ ਪੀ ਕੇ, ਪੰਜਾਬ ਦੀ ਧਰਤੀ ਤੇ ਰਹਿ ਕੇ ਪੰਜਾਬ ਦੀਆਂ ਨਸਲਾਂ ਤਬਾਹ ਕਰ ਰਹੇ ਹੋ। ਉਲਟਾ ਧਮਕਾਉਂਦੇ ਆ ਵੀ ਆ ਜਾਓ ਸਵਾਗਤ ਕਰਾਂਗੇ ਲੱਖ ਬੰਦਾ ਲੈ ਕੇ।
ਤੇ ਬੁੱਢੇ ਦਰਿਆ 'ਚ ਕਾਲੇ ਪਾਣੀ ਦੇ ਮੋਰਚੇ ਨੂੰ ਲੈ ਕੇ ਵਿਵਾਦ ਲਗਾਤਾਰ ਵਧਦਾ ਜਾ ਰਿਹਾ ਹੈ। ਇੱਕ ਪਾਸੇ ਲੱਖਾ ਸਿਧਾਣਾ ਅਤੇ ਦੂਜੇ ਵਾਤਾਵਰਣ ਪ੍ਰੇਮੀਆਂ ਵੱਲੋਂ ਕਾਲੇ ਪਾਣੀ ਦਾ ਮੋਰਚਾ ਲਗਾਉਣ ਨੂੰ ਲੈ ਕੇ ਤਿੰਨ ਦਸੰਬਰ ਦੀ ਕਾਲ ਦਿੱਤੀ ਗਈ ਹੈ, ਉੱਥੇ ਹੀ ਇਸ ਮੋਰਚੇ ਦੇ ਖਿਲਾਫ ਲੁਧਿਆਣਾ ਦੀ ਡਾਈਂਗ ਇੰਡਸਟਰੀ ਅੱਗੇ ਆਈ ਹੈ, ਜਿਨ੍ਹਾਂ ਵੱਲੋਂ ਬੀਤੇ ਦਿਨੀ ਪ੍ਰੈਸ ਕਾਨਫਰੰਸ ਕਰਕੇ ਲੱਖਾ ਸਿਧਾਣਾ ਤੇ ਡਾਈਂਗ ਇੰਡਸਟਰੀ ਨੂੰ ਬਲੈਕਮੇਲ ਕਰਨ ਦੇ ਇਲਜ਼ਾਮ ਲਗਾਏ ਗਏ ਸੀ। ਪਰ ਹੁਣ ਇਹਨਾਂ ਇਲਜ਼ਾਮਾਂ ਦਾ ਲੱਖਾ ਸਿਧਾਣਾ ਨੇ ਜਵਾਬ ਦਿੱਤਾ ਹੈ ਅਤੇ ਲੱਖਾ ਸਿਧਾਣਾ ਇਹਨਾਂ ਇਲਜ਼ਾਮਾਂ ਤੋਂ ਬਾਅਦ ਡਾਈਂਗ ਇੰਡਸਟਰੀ ਦੇ ਵਪਾਰੀਆਂ ਤੇ ਭੜਕ ਉੱਠੇ ਨੇ। ਉਹਨਾਂ ਇੱਥੋਂ ਤੱਕ ਕਹਿ ਦਿੱਤਾ ਕਿ ਡਾਈਂਗ ਇੰਡਸਟਰੀ ਦੇ ਲੋਕਾਂ ਦੀ ਇੰਨੀ ਔਕਾਤ ਨਹੀਂ ਕਿ ਉਹ ਕਾਲੇ ਪਾਣੀ ਦਾ ਮੋਰਚਾ ਲਗਾਉਣ ਵਾਲੇ ਸਮਾਜ ਸੇਵੀਆਂ ਨੂੰ ਖਰੀਦ ਸਕਣ।
ਇੱਕ ਜਵਾਬ ਦੇਣਾ ਚਾਹੁੰਦਾ। ਇਹ ਕਹਿੰਦਾ ਕਿ ਲੱਖਾ ਬਲੈਕਮੇਲਰ ਆ, ਕਾਲੇ ਪਾਣੀ ਦਾ ਮੋਰਚਾ ਜਿਹੜਾ ਟੀਮ ਆ ਉਹ ਬਲੈਕਮੇਲਰ ਆ। ਪਰ ਤੂੰ ਧਿਆਨ ਨਾਲ ਸੁਣ ਲਾ, ਤੇਰੇ ਵਰਗੀ ਲੀਰ ਦੀ ਔਕਾਤ ਨਹੀਂ ਵੀ ਲੱਖੇ ਨੂੰ ਖਰੀਦ ਜਾਓਗੇ। ਤੇਰੇ ਵਰਗਿਆਂ ਨੂੰ ਮੈਂ ਜੁੱਤੀ ਦੀ ਨੋਕ ਤੇ ਰੱਖਦਾ ਜੁੱਤੀਆਂ ਸਾਫ਼ ਕਰਨ ਲਈ, ਤੇ ਤੂੰ ਲੱਖੇ ਨੂੰ ਕਹਿੰਦਾ ਉਹ ਬਲੈਕਮੇਲਰ ਆ। ਜਿੱਥੇ ਗੱਲ ਸਾਡੀਆਂ ਨਸਲਾਂ ਦੀ ਆ ਗਈ, ਸਾਡੇ ਪੰਜਾਬ ਦੀ ਆ ਗਈ, ਸਾਡੇ ਪਾਣੀਆਂ ਦੀ ਆ ਗਈ, ਸਾਡੀਆਂ ਜ਼ਿੰਦਗੀਆਂ ਦੀ ਆ ਗਈ, ਅਸੀਂ ਆਪਣਾ ਖੂਨ ਦਾ ਕਤਰਾ ਕਤਰਾ ਵੀ ਧਰਤੀ ਦੇ ਲੇਖੇ ਲਾ ਦਿਆਂਗੇ। ਜਿਹੜੀਆਂ ਤੂੰ ਗੱਲਾਂ ਕਰਦਾ ਨਾ ਵੀ ਲੱਖਾ ਬਲੈਕਮੇਲਰ ਆ, ਉਹ ਤੁਹਾਨੂੰ ਪਤਾ ਇਹ ਮੂੰਹ ਪਿਆ ਹੋਇਆ, ਤੁਹਾਡੇ ਖੂਨ ਲੱਗਿਆ ਮੂੰਹ ਨੂੰ। ਇਹ ਇਹ ਲਾਇਆ ਕਿਹਨੇ ਆ? ਸਾਡੇ ਗਦਾਰਾਂ ਲੀਡਰਾਂ ਨੇ, ਆ ਪੰਜਾਬ ਦੇ ਗਦਾਰਾਂ ਨੇ, ਝੋਲੀ ਚੁੱਕਾਂ ਨੇ, ਬੇਈਮਾਨਾਂ ਨੇ, ਲਾਹਨਤੀਆਂ ਨੇ, ਜਿਹੜੇ ਚਾਲੀ ਸਾਲ ਤੋਂ ਤੁਸੀਂ ਜ਼ਹਿਰ ਪਾ ਰਹੇ ਹੋ ਨਾ, ਜਿਹੜੀ ਚਾਲੀ ਸਾਲ ਦੀ ਜ਼ਹਿਰ ਤੁਸੀਂ ਪਾ ਰਹੇ ਹੋ।
ਬੁੱਢੇ ਦਰਿਆ 'ਚ ਤੁਸੀਂ ਬੁਰਕੀ ਪਾਉਂਦੇ ਰਹੇ ਹੋ, ਬੁਰਕੀ। ਜਿਹੜੀਆਂ ਵੀ ਸਰਕਾਰਾਂ ਆਈਆਂ, ਜਿਹੜੇ ਇੱਥੇ ਐਮਐਲਏ ਬਣੇ, ਮੰਤਰੀ ਬਣੇ, ਐਮਪੀ ਬਣੇ, ਸਭ ਨੂੰ ਤੁਸੀਂ ਬੁਰਕੀ ਪਾ ਕੇ ਤੇ ਤੁਸੀਂ ਚੁੱਪ ਕਰਾਉਂਦੇ ਰਹੇ ਹੋ। ਸੋਨੂੰ ਵੀ ਲੱਗਦਾ ਕਿ ਅਮਿਤੋਜ ਮਾਨ, ਲੱਖਾ ਸਿਧਾਣਾ, ਡਾਕਟਰ ਬੈਂਸ, ਕਪਿਲ ਅਰੋੜਾ, ਜਸਕੀਰਤ, ਕੁਲਦੀਪ ਸਿੰਘ ਖਹਿਰਾ, ਮਹਿੰਦਰਪਾਲ ਲੂੰਬਾ, ਦਲੇਰ ਸਿੰਘ ਡੋੜ, ਜਿੰਨੀ ਵੀ ਸਾਡੀ ਸਮੁੱਚੀ ਟੀਮ ਆ, ਗੁਰਪ੍ਰੀਤ ਸਿੰਘ ਚੰਦਬਾਜਾ ਜਾਂ ਜਿੰਨੇ ਵੀ ਹੋਰ ਜੁੜੇ ਹੋਏ ਸੱਜਣਾ ਸਾਡੇ ਨਾਲ, ਤੁਹਾਨੂੰ ਲੱਗਦਾ ਕਿ ਅਸੀਂ ਤੁਹਾਡੇ ਕੋਲੋਂ ਕੁਝ ਰੁਪਈਏ ਲੈਣ ਦੀ ਖਾਤਰ ਡਰਾਮਾ ਕਰ ਰਹੇ ਹਾਂ? ਤੁਸੀਂ ਬਹੁਤ ਕੋਸ਼ਿਸ਼ਾਂ ਕੀਤੀਆਂ, ਬਹੁਤ ਤੁਸੀਂ ਆਪਣੇ ਸੁਨੇਹੇ ਭੇਜੇ ਕਿ ਸਾਡੇ ਨਾਲ ਬਹਿ ਕੇ ਗੱਲ ਕਰ ਲਓ। ਤੁਹਾਨੂੰ ਕੀ ਲੱਗਦਾ ਵੀ ਦੁਨੀਆ ਦੇ ਹਰ ਇੱਕ ਬੰਦਾ ਵਿਕਾਊ ਆ? ਸੋ ਭਰਾਵੋ, ਪੰਜਾਬ ਦੇ ਲੋਕੋ, ਸੋਚ ਲਓ, ਸਮਝ ਲਓ। ਇੱਕ ਪਾਸੇ ਤੁਹਾਨੂੰ ਚਾਲੀ ਸਾਲ ਤੋਂ ਜ਼ਹਿਰਾਂ ਪਾ ਕੇ ਮਾਰ ਰਹੇ ਆ। ਆ ਗਏ ਆ ਰਾਜਸਥਾਨ ਦੀ ਮੈਂ ਗੱਲ ਕੀਤੀ, ਸੁਖਬੀਰ ਸਿੰਘ ਫੌਜੀ ਦਾ ਮੈਨੂੰ ਫੋਨ ਆਉਂਦਾ ਕਿ ਸਾਡੇ ਇੱਕ ਬੱਚਾ ਪੈਦਾ ਹੋਇਆ, ਜੰਮਦੇ ਜਵਾਕ ਨੂੰ ਮੂੰਹ ਦਾ ਕੈਂਸਰ ਹੈ। ਆ ਸਾਰਾ ਦੱਖਣੀ ਮਾਲਵਾ ਖਤਮ ਕਰਤਾ, ਲੈ ਕੇ ਲੁਧਿਆਣੇ ਤੋਂ ਫਿਰੋਜ਼ਪੁਰ, ਮੋਗਾ, ਫਰੀਦਕੋਟ, ਅਬੋਹਰ, ਫਾਜ਼ਿਲਕਾ, ਮੁਕਤਸਰ। ਪਿੰਡਾਂ 'ਚ ਅੱਸੀ ਅੱਸੀ ਪਰਸੈਂਟ ਕੈਂਸਰ ਤੇ ਕਾਲਾ ਪੀਲੀਆ ਫੈਲ ਗਿਆ। ਮੰਦ ਬੁੱਧੀ ਬੱਚੇ ਪੈਦਾ ਹੋਣ ਲੱਗ ਗਏ, ਕਿਡਨੀਆਂ ਗੁਰਦੇ ਖਤਮ ਹੋਣ ਲੱਗ ਗਏ, ਅਪਾਹਜ ਲੂਲੇ ਲੰਗੜੇ ਜਵਾਕ ਪੈਦਾ ਹੁੰਦੇ ਆ। ਖਤਮ ਕਰਤੇ ਆ ਚਾਲੀ ਸਾਲ ਦੀ ਜ਼ਹਿਰ ਨੇ ਪੰਜਾਬੀਓ, ਖਤਮ ਕਰਤੇ। ਉਹ ਡੈਂਗਾਂ ਵਾਲੇ ਨਹੀਂ, ਉਹ ਤੁਸੀਂ ਡੈਂਗਾਂ ਵਾਲੇ, ਤੁਸੀਂ ਡੈਣਾ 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 ਹੁੰਦੀਆਂ ਜਿਹੜੀਆਂ, ਉਹ ਡੈਣਾ ਤੁਸੀਂ ਜਿਹੜੀਆਂ ਸਾਡੀਆਂ ਨਸਲਾਂ ਖਾ ਗਈਆਂ, ਸਾਡੇ ਜਵਾਕ ਖਾ ਗਈਆਂ, ਸਾਡੀ ਧਰਤੀ ਖਾ ਗਈਆਂ। ਉਹ ਲਾਹਨਤੀਓ, ਉਹ ਕਹਿੰਦੇ ਉਹਨੇ ਇੱਕ ਕਰਤਾ ਡੈਣ ਵੀ ਛੱਡ ਦਿੰਦੀ ਆ। ਓਏ ਉਹ ਤੁਸੀਂ ਪੰਜਾਬ ਦੇ ਹੋ ਕੇ, ਪੰਜਾਬ ਦਾ ਖਾ ਪੀ ਕੇ, ਪੰਜਾਬ ਦੀ ਧਰਤੀ ਤੇ ਰਹਿ ਕੇ ਪੰਜਾਬ ਦੀਆਂ ਨਸਲਾਂ ਤਬਾਹ ਕਰ ਰਹੇ ਹੋ।
ਇਸ ਦੇ ਨਾਲ ਹੀ ਲੱਖਾ ਸਿਧਾਣਾ ਨੇ ਵਪਾਰੀਆਂ ਵੱਲੋਂ ਦਿੱਤੀਆਂ ਜਾ ਰਹੀਆਂ ਕਥਿਤ ਧਮਕੀਆਂ ਦਾ ਜਵਾਬ ਵੀ ਦਿੱਤਾ ਹੈ। ਲੱਖਾ ਸਿਧਾਣਾ ਨੇ ਇਲਜ਼ਾਮ ਲਗਾਇਆ ਕਿ ਸਰਕਾਰ ਹੀ ਵਪਾਰੀਆਂ ਤੋਂ ਪ੍ਰੈਸ ਕਾਨਫਰੰਸ ਕਰਵਾ ਰਹੀ ਹੈ ਅਤੇ ਸਰਕਾਰ ਹੀ ਇਸ ਸਭ ਲਈ ਜ਼ਿੰਮੇਵਾਰ ਹੈ, ਕਿਉਂਕਿ ਪ੍ਰਸ਼ਾਸਨ ਅਤੇ ਸਰਕਾਰੀ ਅਧਿਕਾਰੀਆਂ ਨੂੰ ਡਾਈਂਗ ਇੰਡਸਟਰੀ ਦੇ ਲੋਕਾਂ ਵੱਲੋਂ ਮੋਟੀ ਰਿਸ਼ਵਤ ਜਾਂਦੀ ਹੈ।
ਉਲਟਾ ਉਲਟਾ ਧਮਕਾਉਂਦੇ ਆ ਵੀ ਆ ਜਾਓ, ਸਵਾਗਤ ਕਰਾਂਗੇ ਲੱਖ ਬੰਦਾ ਲੈ ਕੇ। ਤੁਹਾਨੂੰ ਕੀ ਲੱਗਦਾ ਵੀ ਸਾਡੀਆਂ ਅੱਖਾਂ ਸਾਹਮਣੇ ਸਾਡੇ ਜਵਾਕ ਮਰਦੇ ਹੋਣ ਜ਼ਹਿਰਾਂ ਨਾਲ, ਸਾਡੀਆਂ ਜ਼ਿੰਦਗੀਆਂ ਤਬਾਹ ਹੁੰਦੀਆਂ ਹੋਣ, ਸਾਡੇ ਸਤਲੁਜਾਂ ਦੇ ਵਿੱਚ ਤੁਸੀਂ ਦਰਿਆਵਾਂ ਦੇ ਵਿੱਚ ਧਰਤੀ ਹੇਠਾਂ ਤੁਸੀਂ ਜ਼ਹਿਰਾਂ ਪਾ ਦੋ ਤੇ ਚੁੱਪ ਕਰ ਜਾਂਗੇ? ਅਸੀਂ ਤਮਾਸ਼ਾ ਦੇਖਾਂਗੇ? ਅਸੀਂ ਆਪਣੇ ਸਿਵਿਆਂ ਦੇ ਵਿੱਚ ਆਪਣੇ ਨੌਜਵਾਨ, ਆਪਣੇ ਬੱਚਿਆਂ ਦੇ, ਆਪਣੇ ਲੋਕਾਂ ਦੇ ਸਿਵੇ ਸੇਕਾਂਗੇ ਤੁਹਾਡੀਆਂ ਪਾਈਆਂ ਹੋਈਆਂ ਜ਼ਹਿਰਾਂ ਦੇ ਨਾਲ?
ਕਿਹੜੇ ਭੁਲੇਖੇ 'ਚੋਂ? ਇੱਕ ਗੱਲ ਹੋਰ ਸਾਫ਼ ਤੇ ਸਪਸ਼ਟ ਹੈ ਪੰਜਾਬ ਦੇ ਲੋਕੋ, ਇਹਦੇ ਵਿੱਚ ਪੰਜਾਬ ਸਰਕਾਰ ਪੂਰੀ ਤਰ੍ਹਾਂ ਪੂਰੀ ਤਰ੍ਹਾਂ ਇਹਨਾਂ ਨਾਲ ਰਲੀ ਹੋਈ ਹੈ। ਨਹੀਂ ਇਹਨਾਂ ਦੀ ਕੀ ਜ਼ਰੂਰਤ ਪੈ ਜੇ ਕਿ ਇਹ ਇਸ ਤਰ੍ਹਾਂ ਆ ਕੇ ਖੁੱਲ੍ਹੇਆਮ ਧਮਕੀਆਂ ਦੇਣ ਵੀ ਲੱਖ ਬੰਦਾ ਲੈ ਕੇ ਆਵਾਂਗੇ, ਨਾਲੇ ਜ਼ਹਿਰਾਂ ਪਾ ਕੇ ਮਾਰੋ, ਨਾਲੇ ਕਹੋ ਵੀ ਆ ਜਾਓ ਕੋਈ ਗੱਲ ਨਹੀਂ ਟੱਕਰਾਂਗੇ, ਨਾਲੇ ਚੋਰੀ, ਨਾਲੇ ਸੀਨਾ ਚੋਰੀ, ਨਾਲੇ ਕਤਲ ਕਰ ਰਹੇ ਹੋ ਸਾਡੇ ਜ਼ਿੰਦਗੀਆਂ ਦੇ, ਸਾਡੇ ਜਵਾਕਾਂ ਦੇ, ਸਾਡੀਆਂ ਨਸਲਾਂ ਦੇ, ਤੇ ਨਾਲੇ ਕਹਿੰਦੇ ਕੋਈ ਗੱਲ ਨਹੀਂ ਅਸੀਂ ਤਾਂ ਖੁੱਲ੍ਹੇਆਮ ਅਸੀਂ ਜ਼ਹਿਰ ਪਾਵਾਂਗੇ, ਕੋਈ ਰੋਕ ਕੇ ਦਿਖਾਵੇ। ਪੰਜਾਬ ਸਰਕਾਰ ਪੂਰੀ ਤਰ੍ਹਾਂ ਰਲੀ ਹੋਈ ਹੈ, ਇਸੇ ਕਰਕੇ ਇਹਨਾਂ ਦੀ ਪ੍ਰੈਸ ਕਾਨਫਰੰਸ ਕਰਾਈ ਗਈ ਹੈ ਸਰਕਾਰ ਵੱਲੋਂ, ਪ੍ਰਸ਼ਾਸਨ ਵੱਲੋਂ, ਵੀ ਉੱਥੇ ਇਹੋ ਜਿਹੀ ਗੱਲਬਾਤ ਪੈਦਾ ਕਰ ਦੇ ਵੀ ਉੱਥੇ ਮਾਹੌਲ ਹੋਣ ਦਾ ਮਾਹੌਲ ਖਰਾਬ ਹੋਣ ਦਾ ਖਤਰਾ ਸੀ ਜੀ, ਤਾਂ ਲੱਖੇ ਵਰਗੇ, ਅਮਿਤੋਜ ਵਰਗੇ, ਫਲਾਨੇ ਫਲਾਨੇ ਬੰਦੇ ਫੜ ਲਏ। ਹੁਣ ਸਾਡੇ ਰੇਡਾਂ ਸ਼ੁਰੂ ਹੋ ਗਈਆਂ, ਸਾਨੂੰ ਘੇਰਨਾ ਸ਼ੁਰੂ ਕਰਤਾ। ਲੋਕਾਂ ਦੇ ਘਰੇ ਜਿਹੜੇ ਵੀ ਆਉਂਦੇ ਆ, ਜਿੱਥੋਂ ਕੋਈ ਜਿੱਥੇ ਆਉਣੇ ਆ, ਫੋਨ ਆਉਣੇ ਸ਼ੁਰੂ ਹੋ ਗਏ ਕਿਸੇ ਡੀਐਸਪੀ ਦੇ, ਕਿਸੇ ਸੀਆਈ ਵਾਲਿਆਂ ਦੇ, ਥਾਣਿਆਂ ਦੇ, ਵੀ ਉੱਥੇ ਨਹੀਂ ਜਾਣਾ, ਉੱਥੇ ਐ ਹੋ ਜੂ, ਉੱਥੇ ਆਵਾ ਹੋ ਜੂ। ਮੈਂ ਪ੍ਰਸ਼ਾਸਨ ਨੂੰ ਪੁੱਛਣਾ ਚਾਹੁੰਦਾ, ਮੈਂ ਪੁਲਿਸ ਨੂੰ ਪੁੱਛਣਾ ਚਾਹੁੰਦਾ, ਯਾਰ ਤੁਹਾਡੇ ਜਵਾਕ ਤੁਸੀਂ ਨਹੀਂ ਪਾਣੀ ਪੀਂਦੇ ਯਾਰ? ਕਿੱਥੇ ਯਾਰ ਜ਼ਮੀਰਾਂ ਮਰ ਗਈਆਂ ਯਾਰ। ਯਾਰ ਇੱਕ ਵਾਰੀ ਮੈਂ ਲੁਧਿਆਣੇ ਦੇ ਸੀਪੀ ਨੂੰ ਕਹਿਣਾ ਚਾਹੁੰਦਾ, ਮੈਂ ਲੁਧਿਆਣੇ ਦੇ ਡੀਸੀ ਨੂੰ ਕਹਿਣਾ ਚਾਹੁੰਦਾ, ਮੈਂ ਡੀਜੀਪੀ ਨੂੰ ਕਹਿਣਾ ਚਾਹੁੰਦਾ, ਮੈਂ ਸਾਰੇ ਪੰਜਾਬ ਸਰਕਾਰ ਦੇ ਮੰਤਰੀਆਂ, ਐਮਐਲਏ ਨੂੰ ਕਹਿਣਾ ਚਾਹੁੰਦਾ, ਮੈਂ ਮੁੱਖ ਮੰਤਰੀ ਨੂੰ ਕਹਿਣਾ ਚਾਹੁੰਦਾ, ਯਾਰ ਉਹ ਜਮਾਲਪੁਰ ਕਦੇ ਖੜ ਕੇ ਤਾਂ ਦੇਖੋ ਯਾਰ ਜਾ ਕੇ। ਤੁਸੀਂ ਕਦੇ ਤਾਜਪੁਰ ਰੋਡ ਦੇ ਉੱਤੇ ਜੇਲ੍ਹ ਕੋਲੇ ਖੜ ਕੇ ਤਾਂ ਦੇਖੋ ਯਾਰ, ਜਿੱਥੋਂ ਨੌ ਨੌ ਕਰੋੜ ਨੱਬੇ ਐਮਐਲਡੀ ਪਾਣੀ ਉਹ ਇੱਕ ਦਿਨ ਦੇ ਵਿੱਚ ਇੱਕ ਪੁਆਇੰਟ ਤੋਂ ਜ਼ਹਿਰ ਪਾ ਦਿੰਦੇ ਆ। ਓਏ ਓਏ ਉੱਥੇ ਤੁਸੀਂ ਦਸ ਮਿੰਟ ਖੜ ਵੀ ਜਾਓ, ਦਸ ਮਿੰਟ ਖੜ ਜਾਓ, ਕੁਝ ਨਹੀਂ ਕਰਨਾ ਉੱਥੇ, ਨਾ ਪਾਣੀ ਆਪਾਂ ਖੜ ਕੇ ਦਿਖਾ ਦਿਓ ਯਾਰ ਮੈਨੂੰ। ਜੇ ਤੁਸੀਂ ਦਸ ਵੀਹ ਮਿੰਟ ਖੜ ਗਏ, ਮੈਂ ਮੰਨ ਜੂਗਾ ਵੀ ਹਾਂ ਯਾਰ ਅਸੀਂ ਗਲਤ ਆਂ ਤੇ ਸਹੀ ਨੇ ਯਾਰ।
ਤਾਂ ਦੱਸ ਦਈਏ ਕਿ ਡਾਈਂਗ ਇੰਡਸਟਰੀ ਨੇ ਬੀਤੇ ਦਿਨੀ ਇਲਜ਼ਾਮ ਲਗਾਇਆ ਸੀ ਕਿ ਉਹਨਾਂ ਦਾ ਦੋ ਸੌ ਕਰੋੜ ਰੁਪਏ ਦਾ ਟਰੀਟਮੈਂਟ ਪਲਾਂਟ ਲਗਾਇਆ ਗਿਆ ਹੈ, ਜਿਸ ਉੱਤੇ ਮਹੀਨੇ ਦਾ ਉਹ ਲੱਖਾਂ ਰੁਪਇਆ ਖਰਚ ਕਰਦੇ ਨੇ ਅਤੇ ਆਪਣਾ ਪਾਣੀ ਟਰੀਟ ਕਰਕੇ ਹੀ ਬੁੱਢਾ ਦਰਿਆ ਵਿੱਚ ਸੁੱਟਦੇ ਨੇ, ਜਦਕਿ ਦੂਜੇ ਪਾਸੇ ਕਾਲੇ ਪਾਣੀ ਦਾ ਮੋਰਚਾ ਲਗਾਉਣ ਵਾਲਿਆਂ ਦਾ ਇਲਜ਼ਾਮ ਹੈ ਕਿ ਡਾਈਂਗ ਇੰਡਸਟਰੀ ਜ਼ਹਿਰੀਲੇ ਪਾਣੀ ਨੂੰ ਸਿੱਧਾ ਬੁੱਢਾ ਦਰਿਆ ਵਿੱਚ ਸੁੱਟਦੀ ਹੈ, ਜੋ ਕਿ ਅੱਗੇ ਜਾ ਕੇ ਸਤਲੁਜ ਦਰਿਆ ਵਿੱਚ ਮਿਲ ਜਾਂਦਾ ਹੈ ਅਤੇ ਇਹੀ ਪਾਣੀ ਪੰਜਾਬ ਅਤੇ ਰਾਜਸਥਾਨ ਦੇ ਲੋਕ ਪੀਣ ਅਤੇ ਦੂਜੇ ਕੰਮਾਂ ਲਈ ਵਰਤਦੇ ਨੇ, ਜਿਸ ਕਾਰਨ ਇਸੇ ਜ਼ਹਿਰ ਮਿਲੇ ਪਾਣੀ ਕਾਰਨ ਉਹਨਾਂ ਨੂੰ ਗੰਭੀਰ ਬਿਮਾਰੀਆਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। Bureau report, Central Punjab T V.